ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਾਰ ਮਹੱਲਾ ਪੰਜਵਾ। ਹਰ ਕੈ ਭਜਨ ਕੌਣ ਕੌਣ ਨਾ ਤਾਰੇ। ਖਗ ਤਨ ਮੀਨ ਤਨ ਮ੍ਰਿਗ ਤਨ ਬਰਾਹ ਤਨ ਸਾਧੂ ਸੰਗ ਉਧਾਰੇ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਖਗ ਤਨ, ਮੀਨ ਤਨ, ਮ੍ਰਿਗ ਤਨ, ਬਰਾਹ ਤਨ, ਇੱਥੇ ਵਿਸਰਾਮ ਹੈ। ਸਾਧੂ ਸੰਗ ਉਧਾਰੇ।
ਰਹਾਉ। ਦੇਵ ਕੁਲ ਦੈਤ ਕੁਲ ਯਖ ਕਿਨਰ ਨਰ।
ਦੇਵ ਕੁਲ ਦੈਤ ਕੁਲ ਜਖ, ਇਹ ਹੇਠਾਂ ਯਈਆ, ਇਹਦਾ ਉਚਾਰਨ ਜਖ ਇਸ ਤਰ੍ਹਾਂ ਬੋਲਣਾ, ਜਖ ਕਿੰਨਰ ਨਰ, ਉੱਤੇ ਟਿੱਪੀ ਲੱਗਿਆ, ਕਿੰਨਰ ਨਹੀਂ ਕਹਿਣਾ, ਕਿੰਨਰ ਨਰ, ਇੱਥੇ ਵਿਸਰਾਮ ਹੈ।
ਸਾਗਰ ਉਤਰੇ ਪਾਰੇ। ਜੋ ਜੋ ਭਜਨ ਕਰੈ ਸਾਧੂ ਸੰਗ ਤਾ ਕੇ ਦੂਖ ਬਿਦਾਰੇ। ਕਾਮ ਕਰੋਧ ਮਹਾ ਵਿਖਿਆ ਰਸ ਇਨ ਤੇ ਭਏ ਨਿਰਾਰੇ। ਦੀਨ ਦਇਆਲ ਜਪਹਿ ਕਰੁਣਾ ਮੈਂ।
ਕਰੁਣਾ ਮੈਂ ਜਿਹੜਾ ਪਾਠ ਹੈ ਇਹ ਸੰਬੰਧਕ ਬੋਲਣਾ ਹੈ। ਦੀਨ ਦਇਆਲ ਜਪਹਿ ਕਰੁਣਾ ਮੈਂ।
ਨਾਨਕ ਸਾਧ ਬਲਹਾਰੇ।
ਮਲਾਰ ਮਹੱਲਾ ਪੰਜਵਾ। ਆਜ ਮੈਂ ਬੈਸਿਓ ਹਰ ਹਾਟ, ਨਾਮ ਰਾਸ ਸਾਝੀ ਕਰ ਜਾਨ ਸਿਓ। ਜਾਉ ਨਾ ਜਾਮ ਕੈ ਘਾਟ। ਰਹਾਉ। ਧਾਰ ਅਨੁਗ੍ਰਹ ਪਾਰ ਬ੍ਰਹਮ ਰਾਖੇ, ਭ੍ਰਮ ਕੇ ਖੁੱਲੇ ਕਪਾਟ। ਬੇਸੁਮਾਰ ਸਾਹੁ ਪ੍ਰਭ ਪਾਇਆ, ਲਾਹਾ ਚਰਨ ਨਿਧ ਖਾਟ। ਸਰਨ ਗਹੀ ਅਚੁੱਤ ਅਬਿਨਾਸੀ, ਕਿਲਬਿਖ ਕਾਢੇ ਹੈ ਛਾਂਟ। ਕਾਲ ਕਲੇਸ਼ ਮਿਟੇ ਦਾਸ ਨਾਨਕ, ਬਹੁਰ ਨਾ ਜੋਨੀ ਮਾਟ। ਕਾਲ ਕਲੇਸ਼ ਮਿਟੇ, ਇੱਥੇ ਠਮਕ ਲਾ ਦੇਣੀ ਹੈ। ਦਾਸ ਨਾਨਕ, ਇੱਥੇ ਵਿਸਰਾਮ ਹੈ। ਬਹੁਰ ਨਾ ਜੋਨੀ ਮਾਟ।
ਮਲਾਰ ਮਹੱਲਾ ਪੰਜਵਾ। ਬਹੁ ਬਿਦ ਮਾਇਆ ਮੋਹ ਹੈਰਾਨੋ, ਕੋਟ ਮਦੇ ਕੋ ਬਿਰਲਾ ਸੇਵਕ।
ਕੋਟ ਮੱਦੇ ਕੋ ਬਿਰਲਾ ਸੇਵਕ।
ਪੂਰਨ ਭਗਤ ਚਰਾਨੋ। ਰਹਾਉ। ਇਤ ਉਤ ਡੋਲ ਡੋਲ ਸ਼ਰਮ ਪਾਇਓ, ਤਾਨ ਧਨ ਹੋਤ ਬਿਰਾਨੋ।
ਏਤ ਉਤ ਡੋਲ ਡੋਲ ਸ਼ਰਮ ਪਾਇਓ, ਇੱਥੇ ਵਿਸਰਾਮ ਹੈ। ਤਾਨ ਧਨ ਹੋਤ ਬਿਰਾਨੋ।
ਲੋਗ ਦੁਰਾਏ ਕਰਤ ਠਗਿਆਈ, ਹੋਤੋ ਸੰਗ ਨਾ ਜਾਣੋ।
ਲੋਗ ਦੁਰਾਏ ਕਰਤ ਠਗਿਆਈ, ਇੱਥੇ ਵਿਸਰਾਮ। ਹੋਤੋ ਇੱਥੇ ਯਮਕ ਲਾ ਦੇਣੀ ਹੈ, ਹੋਤੋ ਨਹੀਂ ਕਹਿਣਾ, ਕਨੌੜਾ ਹੈ। ਹੋਤੋ ਸੰਗ ਨਾ ਜਾਣੋ।
ਹੋਤੋ ਸੰਗ ਨਾ ਜਾਣੋ। ਮ੍ਰਿਗ ਪੰਖੀ ਮੀਨ ਦੀਨ ਨੀਚ, ਇਹ ਸੰਕਟ ਫਿਰ ਆਨੋ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਮ੍ਰਿਗ ਪੰਖੀ ਮੀਨ ਦੀਨ ਨੀਚ, ਇੱਥੇ ਵਿਸਰਾਮ ਹੈ। ਮ੍ਰਿਗ ਪੰਖੀ ਮੀਨ ਦੀਨ ਨੀਚ, ਇੱਥੇ ਵਿਸਰਾਮ। ਇਹ ਸੰਕਟ ਫਿਰ ਆਨੋ।
ਕਹੋ ਨਾਨਕ ਪਾਹਨ ਪ੍ਰਭ ਤਾਰਹੁ, ਸਾਧ ਸੰਗਤ ਸੁਖ ਮਾਨੋ।
ਕਹੋ ਨਾਨਕ ਪਾਹਨ ਪ੍ਰਭ ਤਾਰਹੁ, ਪਾਹਨ ਪ੍ਰਭ ਨਹੀਂ ਕਹਿਣਾ ਹੈ।
ਮਲਾਰ ਮਹੱਲਾ ਪੰਜਵਾ। ਦੁਸ਼ਟ ਮੋਏ ਬਿਖ ਖਾਈ ਰੀ ਮਾਈ।
ਦੁਸ਼ਟ ਮੋਏ, ਇੱਥੇ ਵਿਸਰਾਮ ਹੈ। ਵੇਖ ਖਾਈ ਰੀ ਮਾਈ।
ਜਿਸ ਕੇ ਜੀਅ ਤਿਨ ਹੀ ਰਖ ਲੀਨੇ, ਮੇਰੇ ਪ੍ਰਭ ਕੋ ਕਿਰਪਾ ਆਈ। ਰਹਾਉ। ਅੰਤਰਜਾਮੀ ਸਭ ਮਹਿ ਵਰਤੈ, ਤਾਂ ਭਉ ਕੈਸਾ ਭਾਈ। ਸੰਗ ਸਹਾਈ ਛੋੜ ਨਾ ਜਾਈ, ਪ੍ਰਭ ਦੀਸੈ ਪ੍ਰਭ ਦੀਸੈ ਸਭਨੀ ਠਾਈ।
ਪ੍ਰਭ ਦੀਸੈ ਸਭਨੀ ਠਾਈ।
ਅਨਾਥਾ ਨਾਥ ਦੀਨ ਦੁਖ ਭੰਜਨ, ਆਪ ਲੀਏ ਲੜ ਲਾਈ। ਹਰ ਕੀ ਓਟ ਜੀਵਹਿ ਦਾਸ ਤੇਰੇ, ਨਾਨਕ ਪ੍ਰਭ ਸਰਣਾਈ।
ਮਲਾਰ ਮਹੱਲਾ ਪੰਜਵਾ। ਮਨ ਮੇਰੇ ਹਰ ਕੇ ਚਰਨ ਰਵੀਜੈ, ਦਰਸ਼ਨ ਪਿਆਸ ਮੇਰੋ ਮਨ ਮੋਹਿਓ।
ਦਰਸ ਪਾਠ ਹੈ, ਦਰਸ਼ਨ ਨਹੀਂ ਹੈ। ਦਰਸ ਪਿਆਸ ਮੇਰੋ ਮਨ ਮੋਹਿਓ।
ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਿਲੀਜੈ। ਰਹਾਉ। ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਧਾਰ ਅਨੁਗ੍ਰਹ ਸੁਆਮੀ ਮੇਰੇ, ਨਾਮ ਮਹਾਰਸ ਪੀਜੈ। ਤਰਾਹਿ ਤਰਾਹਿ ਕਰ ਸਰਣੀ ਆਏ, ਜਲ ਤਉ ਕਿਰਪਾ ਕੀਜੈ।
ਇਹ ਜਲਤਾਓ ਇਕੱਠਾ ਹੀ ਪਾਠ ਕਰਨਾ, ਜਲ ਤਾਓ ਨਹੀਂ ਕਹਿਣਾ। ਤਰਾਹਿ ਤਰਾਹਿ ਕਰ ਸਰਨੀ ਆਏ, ਇੱਥੇ ਵਿਸਰਾਮ। ਜਲਤਾਓ ਕਿਰਪਾ ਕੀਜੈ।
ਕਰ ਗਹਿ ਲੇਹ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ।
ਮਲਾਰ ਮਹੱਲਾ ਪੰਜਵਾ। ਪ੍ਰਭ ਕੋ ਭਗਤ ਬਛਲ ਬਿਰਦਾਇਓ, ਨਿੰਦਕ ਮਾਰ ਚਰਨ ਤਲ ਦੀਨੇ, ਆਪਣੋ ਜਸ ਵਰਤਾਇਓ। ਰਹਾਉ।
ਜੈ ਜੈਕਾਰ ਕੀਨੋ ਸਭ ਜਗ ਮਹਿ, ਦਇਆ ਜੀਵਨ ਮਹਿ ਪਾਇਓ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਅੰਗੀਕਾਰ ਕੀਓ ਮੇਰੇ ਸੁਆਮੀ, ਭ੍ਰਮ ਭਉ ਮੇਟ ਸੁਖਾਇਓ। ਮਹਾ ਆਨੰਦ ਕਰਹੁ ਦਾਸ ਹਰ ਕੇ, ਨਾਨਕ ਵਿਸ਼ਵਾਸ ਮਨ ਆਇਓ। ਮਹਾ ਆਨੰਦ ਕਰਹੁ ਦਾਸ ਹਰ ਕੇ, ਇੱਥੇ ਵਿਸਰਾਮ ਹੈ। ਨਾਨਕ ਵਿਸ਼ਵਾਸ ਉਚਾਰਨ ਕਰਨਾ ਹੈ। ਬੱਬੇ ਸਿਆਰੀ ਸੱਸੇ ਔਂਕੜ ਐੜੇ ਕੰਨਾ ਸੱਸਾ, ਇਸ ਤਰ੍ਹਾਂ ਬੋਲਣਾ, ਹੇਠਾਂ ਵਾਵਾ ਜੋ ਹੈ। ਨਾਨਕ ਵਿਸ਼ਵਾਸ ਮਨ ਆਇਓ।
ਰਾਗ ਮਲਾਰ ਮਹੱਲਾ ਪੰਜਵਾ ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਦੀਸੈ ਬ੍ਰਹਮ ਪਸਾਰ, ਗੁਰਮੁਖ ਤ੍ਰੈ ਗੁਣੀਆਂ ਵਿਸਥਾਰ।
ਹਾਂ, ਗੁਰਮੁਖ, ਇਹ ਗੁਰਮੁਖ ਪਦ ਤੇ ਵਿਸਰਾਮ ਹੈ। ਗੁਰਮੁਖ ਤ੍ਰੈ ਗੁਣੀਆਂ ਵਿਸਥਾਰ।
ਗੁਰਮੁਖ ਨਾਦ ਵੇਦ ਵਿਚਾਰ, ਬਿਨ ਗੁਰ ਪੂਰੇ ਘੋਰ ਅੰਧਾਰ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ।
ਮੇਰੇ ਮਨ ਗੁਰ ਗੁਰ ਕਰਤ, ਇੱਥੇ ਵਿਸਰਾਮ, ਸਦਾ ਸੁਖ ਪਾਈਐ।
ਗੁਰ ਉਪਦੇਸ਼ ਹਰ ਹਿਰਦੈ ਵਸਿਓ, ਸਾਸ ਗਰਾਸ ਆਪਣਾ ਖਸਮ ਧਿਆਈਐ। ਰਹਾਉ। ਗੁਰ ਕੇ ਚਰਨ ਵਿਟਹੁ ਬਲ ਜਾਉ।
ਵਿਟਹੁ ਪਦ ਤੇ ਵਿਸਰਾਮ ਹੈ। ਗੁਰ ਕੇ ਚਰਨ ਵਿਟਹੁ ਬਲ ਜਾਉ।
ਗੁਰ ਕੇ ਗੁਣ ਅਨਦਿਨ ਨਿਤ ਗਾਉ। ਗੁਰ ਕੀ ਧੂੜ ਕਰੋ ਇਸਨਾਨ, ਸਾਚੀ ਦਰਗਹਿ ਪਾਈਐ ਮਾਨ। ਗੁਰ ਬੋਹਿਥ ਭਵਜਲ ਤਾਰਨਹਾਰ, ਗੁਰ ਭੇਟਿਐ ਨ ਹੋਏ ਜੋਨ ਅਵਤਾਰ।
ਗੁਰ ਭੇਟਿਐ ਨਾ ਹੋਏ ਜੋਨ ਅਵਤਾਰ।
ਗੁਰ ਕੀ ਸੇਵਾ ਸੋ ਜਨ ਪਾਏ, ਜਾ ਕਉ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰ, ਗੁਰ ਮੇਰੀ ਵਰਤਣ ਗੁਰ ਪਰਵਾਰ। ਗੁਰ ਮੇਰਾ ਖਸਮ ਸਤਿਗੁਰ ਸਰਣਾਈ, ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨ ਪਾਈ।
ਮਲਾਰ ਮਹੱਲਾ ਪੰਜਵਾ। ਗੁਰ ਕੇ ਚਰਨ ਹਿਰਦੈ ਵਸਾਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਆਪਣੇ ਸੇਵਕ ਕੋ ਲਏ ਪ੍ਰਭ ਲਾਏ, ਤਾ ਕੀ ਕੀਮਤ ਕਹੀ ਨਾ ਜਾਏ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ। ਆਠ ਪਹਿਰ ਤੇਰਾ ਰੰਗ ਰਾਤੇ। ਰਹਾਉ। ਗਾਵਣ ਸੁਣਨ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸਾਚ ਸਮਾਣਾ। ਜਪ ਜਪ ਜੀਵਹਿ ਤੇਰਾ ਨਾਉ, ਤੁਝ ਬਿਨ ਦੂਜਾ ਨਾਹੀ ਥਾਉ। ਦੁਖ ਸੁਖ ਕਰਤੇ ਹੁਕਮ ਰਜਾਏ, ਭਾਣੈ ਬਖਸ ਭਾਣੈ ਦੇ ਸਜਾਏ। ਦੁਹਾਂ ਸਿਰਿਆਂ ਕਾ ਕਰਤਾ ਆਪ, ਕੁਰਬਾਨ ਜਾਈ ਤੇਰੇ ਪਰਤਾਪ। ਤੇਰੀ ਕੀਮਤ ਤੂੰ ਹੈ ਜਾਣਹਿ, ਤੂੰ ਆਪੇ ਬੂਝਹਿ ਸੁਣ ਆਪ ਵਖਾਣਹਿ। ਸੇਈ ਭਗਤ ਜੋ ਤੁਧ ਭਾਣੇ, ਨਾਨਕ ਤਿਨ ਕੈ।
ਨਾਨਕ ਪਦ ਤੇ ਵਿਸਰਾਮ ਲਾ ਦੇਣਾ। ਨਾਨਕ ਤਿਨ ਕੈ ਸਦ ਕੁਰਬਾਣੀ।
ਨਾਨਕ ਤਿਨ ਕੈ ਸਾਧ ਕੁਰਬਾਣੇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।